hello ji, sat Sri akal ਜੀ ਸਾਰਿਆਂ ਨੂੰ। Welcome ਆ ਜੀ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਜੀ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹਾਂ ਜੀ। ਤੇ ਹਾਂਜੀ, ਆਪਾਂ ਕਰਦੇ ਹਾਂ ਜੀ ਅੱਜ ਦਾ ਆਪਣਾ ਵਲੌਗ ਸ਼ੁਰੂ। ਦਿਨ ਹੈਗਾ ਜੀ ਮੰਗਲਵਾਰ ਦਾ, ਸਵੇਰ ਦਾ ਟਾਈਮ ਆ ਤੇ ਵਿਹੜੇ ਦੀ ਸਫਾਈ ਚੱਲ ਰਹੀ ਹੈ, ਕਿਉਂਕਿ ਵਿਹੜੇ ਦੇ ਵਿੱਚ ਇੱਕ ਤਾਂ ਡੇਕ ਲੱਗੀ ਹੋਈ ਹੈ, ਇੱਕ ਜਦੋਂ ਹਵਾ ਚੱਲਦੀ ਆ ਤੇ ਫਿਰ ਇਹਦੇ ਪੱਤੇ ਬਹੁਤ ਜ਼ਿਆਦਾ ਡਿੱਗਦੇ ਨੇ। ਤੇ ਜਿੰਨਾ ਜ਼ਿਆਦਾ ਇਹਦਾ ਸੁੱਖ ਆ, ਜਾਣੀ ਕਿ ਜਿੰਨੀ ਜ਼ਿਆਦਾ ਛਾਂ ਵਧੀਆ ਹੁੰਦੀ ਹੈ ਤੇ ਉਨੀ ਜ਼ਿਆਦਾ ਖਲਾਰਾ ਪੈਂਦਾ ਹੈ, ਕੰਮ ਵੱਧ ਜਾਂਦਾ ਕਿਉਂਕਿ ਪੱਤੇ ਡਿੱਗਦੇ ਨੇ। ਤੇ ਹਾਂਜੀ, ਲਓ ਜੀ, ਆਪਾਂ ਵਿਹੜਾ ਸੁੰਬਰ ਕੇ ਤੇ ਉਸ ਤੋਂ ਬਾਅਦ ਫਿਰ ਲੱਗ ਗਈ ਸੀ ਮੈਂ ਕੱਪੜੇ ਤਹਿ ਲਾਉਣ। ਕੱਪੜੇ ਜਿਹੜੇ ਮੈਂ ਕੱਲ੍ਹ ਧੋਤੇ ਸੀਗੇ, ਕੁਛ ਤਾਂ ਮੈਂ ਸ਼ਾਮੀ ਤਹਿ ਲਾ ਕੇ ਸਾਂਭ ਲਏ ਸੀਗੇ ਤੇ ਬਸ ਕੁਛ ਰਹਿ ਗਏ ਸੀਗੇ, ਜਾਣੀ ਕਿ ਮੇਰੇ ਦੋ ਤਿੰਨ ਸੂਟ ਰਹਿ ਗਏ ਸੀ ਰੱਖਣ ਵਾਲੇ। ਤੇ ਉਸ ਟਾਈਮ 'ਤੇ ਬਾਅਦ ਵਿੱਚ ਪਤਾ ਨਹੀਂ ਫਿਰ ਮੈਨੂੰ ਕੋਈ ਹੋਰ ਕੰਮ ਪੈ ਗਿਆ ਸੀਗਾ, ਮੈਂ ਹੋਰ ਕੰਮ ਕਰਨ ਲੱਗੀ, ਫਿਰ ਮੈਂ ਕੱਪੜੇ ਰੱਖਤੇ ਇਸ ਤਰ੍ਹਾਂ ਹੀ। ਮੈਂ ਕਿਹਾ ਚੱਲ ਸਵੇਰੇ ਤਹਿ ਲਾਉਂਗੀ, ਤੇ ਹੁਣ ਮੈਂ ਵੀ ਪਹਿਲਾਂ ਤਹਿ ਲਾ ਕੇ ਸਾਂਭਦੀ ਹਾਂ। ਤੇ ਲਓ ਜੀ, ਆਪਾਂ ਕੱਪੜੇ ਜਿਹੜੇ ਤਹਿ ਲਾ ਕੇ ਤੇ ਹੁਣ ਨਾਲ ਦੀ ਨਾਲ ਇਹਨਾਂ ਨੂੰ ਇੱਥੇ ਰੱਖ ਦਿੰਨੇ ਆ। ਤੇ ਆਪਾਂ ਇੱਥੋਂ ਹੁਣ ਬੈੱਡ ਸ਼ੀਟ ਵਗੈਰਾ ਝਾੜ ਕੇ ਵਿਛਾ ਦਿੰਨੇ ਆ, ਜਾਣੀ ਕਿ ਕਰਦੇ ਆ ਸਾਰੇ ਰੂਮ ਦੀ ਸੈਟਿੰਗ। ਤੇ ਲਗਾਉਂਦੇ ਹਾਂ ਆਪਾਂ ਝਾੜੂ ਇੱਥੇ ਅੰਦਰ, ਕਿਉਂਕਿ ਆਪਣਾ ਬਾਹਰਲਾ ਜਿਹੜਾ ਕੰਮ ਉਹ ਖਤਮ ਹੋ ਚੁੱਕਿਆ, ਬਸ ਹੁਣ ਅੰਦਰ ਅੰਦਰ ਰਹਿ ਗਿਆ। ਤੇ ਆਪਾਂ ਹੁਣ ਇੱਥੋਂ ਵੀ ਕੰਮ ਜਿਹੜਾ ਨਿਬੇੜ ਦਿੰਨੇ ਆ। ਤੇ ਮੌਸਮ ਦਾ ਫਿਲਹਾਲ ਅੱਜ ਫਰਕ ਆ ਕੁਛ। ਤੇ ਲਓ ਜੀ, ਆਪਾਂ ਕੱਪੜੇ ਰੱਖ ਦਿੱਤੇ ਨੇ ਤੇ ਹੁਣ ਆਪਾਂ ਬੈੱਡ ਸ਼ੀਟ ਜਿਹੜੀ ਝਾੜ ਕੇ ਵਿਛਾ ਦਿੰਨੇ ਆ। ਬੈੱਡ ਸ਼ੀਟ ਇਹੀ ਵਿਛਾਉਣੀ ਆ, ਚੇਂਜ ਨਹੀਂ ਕਰਨੀ ਹੈਗੀ, ਤੇ ਆਪਾਂ ਇਹੀ ਵਿਛਾ ਦਿੰਨੇ ਆ ਹੁਣ ਝਾੜ ਕੇ।
ਤੇ ਲਓ ਜੀ, ਆਪਾਂ ਨਾ ਸਾਰੇ ਜਲਦੀ ਜਲਦੀ ਜਿਹੜੇ ਕੰਮ ਕਾਰ ਸੀਗੇ ਉਹ ਨਿਬੇੜ ਲਏ, ਨਿਬੇੜ ਰਹੇ ਸੀਗੇ, ਕਿਉਂਕਿ ਅੱਜ ਨਾ ਮੈਂ ਜਾਣਾ ਸੀਗਾ ਬਾਜ਼ਾਰ, ਕਿਉਂਕਿ ਅੱਜ ਨੂਰ ਦੇ ਡੈਡੀ ਵੀ ਘਰੇ ਸੀਗੇ ਤੇ ਮੈਂ ਨਾ ਸਮਾਨ ਲੈ ਕੇ ਆਉਣਾ ਸੀਗਾ, ਕੁਛ ਕੁ ਚੀਜ਼ਾਂ ਜਿੰਨਾ ਬਿਨਾਂ ਸਰਦਾ ਨਹੀਂ ਸੀਗਾ। ਤੇ ਉਸ ਤੋਂ ਬਾਅਦ ਫਿਰ ਅਸੀਂ ਜਾਣਾ ਸੀਗਾ ਬਾਜ਼ਾਰ ਤੇ ਮੈਂ ਕਾਹਲ ਦੇ ਵਿੱਚ ਜਲਦੀ ਜਲਦੀ ਜਿਹੜੇ ਕੰਮ ਸੀਗੇ ਉਹ ਨਿਬੇੜ ਲਏ। ਤੇ ਲਓ ਜੀ, ਆਪਾਂ ਉਸ ਰੂਮ ਦੀ ਸੈਟਿੰਗ ਕਰਤੀ ਆ, ਜਾਣੀ ਕਿ ਉੱਧਰੋਂ ਝਾੜ ਕੇ ਚਾਦਰ ਵਿਛਾਤੀ ਆ। ਬਸ ਹੁਣ ਆਪਾਂ ਇੱਥੋਂ ਵੀ ਥੋੜ੍ਹਾ ਬਹੁਤਾ ਝਾੜ ਦਿੰਦੇ ਹਾਂ, ਕਿਉਂਕਿ ਇਸ ਤਰ੍ਹਾਂ ਹੁੰਦਾ ਵੀ ਹਰ ਰੋਜ਼ ਥੋੜ੍ਹਾ ਬਹੁਤਾ ਜਿਵੇਂ ਝਾੜ ਪੂੰਝ ਜਿਹੀ ਹੋ ਹੀ ਜਾਂਦੀ ਆ। ਜੇ ਡੇਲੀ ਸਾਰੀ ਜਿਹੜੀ ਸਾਫ਼ ਸਫਾਈ ਆ, ਝਾੜ ਪੂੰਝ ਕਰੀ ਜਾਈਏ ਤਾਂ ਫਿਰ ਥੋੜ੍ਹਾ ਜਿਹਾ ਵੀ ਖਲਾਰਾ ਘੱਟ ਰਹਿੰਦਾ। ਤੇ ਲਓ ਜੀ, ਆਪਾਂ ਪਰਦੇ ਵੀ ਅੱਜ ਚੱਕ ਦਿੱਤੇ ਨੇ, ਕਿਉਂਕਿ ਬਾਹਰੋਂ ਚਲੋ ਹੈ ਨਾ ਇਸ ਤਰ੍ਹਾਂ ਹੋ ਜਾਂਦਾ ਵੀ ਗਰਮੈਸ਼ ਜਿਹੀ ਨਿਕਲ ਜਾਂਦੀ ਹੈ। ਤੇ ਲਓ ਜੀ, ਸਾਰੇ ਰੂਮ ਸੈੱਟ ਕਰਨ ਤੋਂ ਬਾਅਦ ਫਿਰ ਆਪਾਂ ਲੱਗ ਗਏ ਹੁਣ ਝਾੜੂ ਲਗਾਉਣ। ਤੇ ਆਪਾਂ ਹੁਣ ਪਹਿਲਾਂ ਝਾੜੂ ਲਗਾ ਲਈਏ। ਤੇ ਹਾਂਜੀ, ਆਪਾਂ ਨਾ ਝਾੜੂ ਲਗਾ ਕੇ ਸਾਰੇ ਤੇ ਉਸ ਤੋਂ ਬਾਅਦ ਫਟਾਫਟ ਲਗਾਏ ਪੋਚੇ। ਤੇ ਕਿਉਂਕਿ ਫਿਰ ਅਸੀਂ ਜਾਣਾ ਸੀਗਾ ਬਾਜ਼ਾਰ ਤੇ ਘਰ ਵਾਸਤੇ ਕੁਛ ਕੁ ਚੀਜ਼ਾਂ ਜਿਹੜੀਆਂ ਲੈ ਕੇ ਆਉਣੀਆਂ ਸੀ, ਜਾਣੀ ਕਿ ਜਿਹੜੀਆਂ ਬਹੁਤ ਜ਼ਿਆਦਾ ਜ਼ਰੂਰੀ ਸੀ, ਜਿੰਨਾ ਬਿਨਾਂ ਨਹੀਂ ਸਰ ਰਿਹਾ ਸੀਗਾ, ਹੈ ਨਾ। ਕਿਉਂਕਿ ਵੈਸੇ ਤਾਂ ਤੁਸੀਂ ਵਲੋਗ ਦੇ ਵਿੱਚ ਦੇਖ ਹੀ ਰਹੇ ਹੋ, ਕਿਉਂਕਿ ਮੈਨੂੰ ਤਾਂ ਹੁਣ ਤਕਰੀਬਨ 9-10 ਮਹੀਨੇ ਹੋ ਗਏ ਹੈ ਨਾ ਮੈਨੂੰ ਜਾਣੀ ਕਿ YouTube 'ਤੇ ਕੰਮ ਕਰਦੀ ਨੂੰ, ਤੇ ਤੁਸੀਂ ਦੇਖਦੇ ਹੋ ਵੀ ਮੈਂ ਕਿੰਨਾ ਕੁ ਕਿਤੇ ਜਾਂਦੀ ਹਾਂ ਜਾਂ ਕਿੰਨੀ ਕੁ ਸ਼ੋਪਿੰਗ ਕਰਦੀ ਹਾਂ ਨਾ। ਕਿਉਂਕਿ ਮੈਨੂੰ ਹੈ ਨਹੀਂ ਗਾ ਵੀ ਮੈਂ ਕਿਸੇ ਦੀ ਰੀਸ ਕਰਾਂ, ਮੈਨੂੰ ਬਸ ਐਂ ਹੁੰਦਾ ਵੀ ਜਿੰਨੀ ਕੁ ਜ਼ਰੂਰਤ ਆ ਆਪਣੇ ਘਰ ਦੇ ਵਿੱਚ ਹੈ ਨਾ, ਲੋੜ ਆ ਜਿਹੜੀ ਚੀਜ਼ ਦੀ, ਬਸ ਉਹ ਲਿਆਓ, ਕਿਉਂਕਿ ਪੈਸਾ ਹੈ ਨਾ ਕਮਾਉਣਾ ਬਹੁਤ ਔਖਾ ਹੈ। ਤੇ ਬਾਕੀ ਆਪਣੇ ਘਰ ਦਾ ਆਪਾਂ ਨੂੰ ਪਤਾ ਹੁੰਦਾ ਵੀ ਐਵੇਂ ਆਪਾਂ ਕਿਸੇ ਦੀ ਰੀਸ ਕਰਕੇ ਹੈ ਨਾ ਫਾਲਤੂ ਖਰਚਾ ਕਿਉਂ ਕਰਨਾ। ਤੇ ਬਾਕੀ ਕੱਪੜਿਆਂ ਕੁੱਪੜਿਆਂ ਦਾ ਵੀ ਮੈਨੂੰ ਇਸ ਤਰ੍ਹਾਂ ਨਹੀਂ ਹੁੰਦਾ ਹੈਗਾ ਵੀ ਜੇ ਉਹਨੇ ਇੰਨੇ ਵਾਲਾ ਪਾਇਆ ਤਾਂ ਮੈਂ ਵੀ ਓਨੇ ਵਾਲਾ ਹੀ ਪਾਉਣਾ, ਵੀ ਮੈਨੂੰ ਨਹੀਂ ਹੈਗਾ, ਕਿਉਂਕਿ ਮੈਨੂੰ ਐਂ ਹੁੰਦਾ ਵੀ ਬਸ ਜਿੰਨੇ ਕੁ ਬਿਨਾਂ ਨਹੀਂ ਸਰਦਾ, ਬਸ ਓਨਾ ਕੁ ਪੈਸਾ ਲਾ ਲਓ। ਤੇ ਬਾਕੀ ਕਿਸੇ ਦੀ ਰੀਸ ਵੀ ਨਹੀਂ ਹੁੰਦੀ, ਕਿਉਂਕਿ ਜੇ ਆਪਾਂ ਆਪਣੇ ਤੋਂ ਤਕੜੇ ਵੱਲ ਦੇਖਾਂਗੇ ਤਾਂ ਟਾਈਮ ਨਹੀਂ ਲੰਘਦਾ ਹੈ ਨਾ। ਕਿਉਂਕਿ ਜੇ ਆਪਾਂ ਆਪਦਾ, ਕਹਿੰਦੇ ਹੁੰਦੇ ਆ ਵੀ ਆਪਦਾ ਟਾਈਮ ਲੰਘਾਉਣਾ ਹੁੰਦਾ ਤਾਂ ਆਪਣੇ ਤੋਂ ਮਾੜੇ ਵੱਲ ਦੇਖ ਕੇ ਟਾਈਮ ਲੰਘਾਈਦਾ। ਬਾਕੀ ਟਾਈਮ ਸਦਾ ਇੱਕੋ ਜਿਹਾ ਨਹੀਂ ਰਹਿੰਦਾ, ਟਾਈਮ ਬਦਲ ਵੀ ਜਾਂਦਾ ਹੈ ਨਾ, ਚੰਗਾ ਮਾੜਾ ਟਾਈਮ ਤਾਂ ਚੱਲਦਾ ਹੀ ਰਹਿੰਦਾ। ਤੇ ਲਓ ਜੀ, ਆਪਣੇ ਜਿਹੜੇ ਸਾਰੇ ਸੀਗੇ ਕੰਮ ਜਾਣੀ ਕਿ ਸਫਾਈਆਂ ਦੇ, ਉਹ ਹੋ ਚੁੱਕੇ ਸੀ ਖਤਮ। ਤੇ ਦੇਖੋ, ਆਪਣੇ ਜਿਹੜੇ ਸਾਰੇ ਕਮਰੇ ਆ ਉਹ ਵਧੀਆ ਸਾਫ਼ ਹੋ ਚੁੱਕੇ ਨੇ, ਵਧੀਆ ਕਲੀਨ ਹੋ ਗਏ ਨੇ। ਸਾਰਾ ਸਫਾਈਆਂ ਦਾ ਜਿਹੜਾ ਆਪਣਾ ਕੰਮ ਨਿਬੜ ਗਿਆ। ਕੱਪੜੇ ਵਗੈਰਾ ਵੀ ਧੋ ਲਏ ਸੀਗੇ ਮੈਂ। ਤੇ ਇਕੱਲੀ ਮੈਂ ਰੋਟੀ ਨਹੀਂ ਬਣਾਈ ਸੀਗੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀਗੀ। ਤੇ ਫਿਰ ਨੂਰ ਦੇ ਡੈਡੀ ਕਹਿੰਦੇ ਕਿ ਰੋਟੀ ਆਪਾਂ ਆਣ ਕੇ ਖਾਵਾਂਗੇ, ਪਹਿਲਾਂ ਵੀ ਚੱਲਦੇ ਹਾਂ, ਕਿਉਂਕਿ ਫਿਰ ਗਰਮੀ ਹੋ ਜਾਂਦੀ ਹੈ ਤੇ ਗਰਮੀ ਦੇ ਵਿੱਚ ਨਾ ਫਿਰ ਔਖਾ ਹੋ ਜਾਂਦਾ।
ਤੇ ਫਿਰ ਮੈਂ ਕਿਹਾ ਵੀ ਚਲੋ ਆਪਾਂ ਪਹਿਲਾਂ ਚੱਲਦੇ ਹਾਂ ਤੇ ਰੋਟੀ ਫਿਰ ਆਣ ਕੇ ਖਾ ਲਾਂਗੇ, ਕਿਉਂਕਿ ਟਾਈਮ ਇੱਥੇ 9:30 ਦਾ ਹੀ ਸੀਗਾ ਹਲੇ। ਤੇ ਫਿਰ ਅਸੀਂ ਤਾਂ ਜਲਦੀ ਜਲਦੀ ਚਲੇ ਗਏ ਸੀਗੇ।
hello ji, sat Sri akal ji. ਤੇ ਹਾਂਜੀ ਲਓ ਜੀ, ਆਪਾਂ ਨਾ ਸਵੇਰ ਦੇ ਸਾਰੇ ਜਿਹੜੇ ਕੰਮ ਨਿਬੇੜ ਲਏ ਸੀਗੇ ਤੇ ਉਸ ਤੋਂ ਬਾਅਦ ਫਿਰ ਮੈਂ ਚਲੇ ਗਈ ਬਾਜ਼ਾਰ। ਤੇ ਬਾਜ਼ਾਰ ਅਸੀਂ ਗਏ ਸੀਗੇ, ਸਵਖਤੇ ਗਏ ਸੀਗੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਅੱਜ। ਤੇ ਫਿਰ ਅਸੀਂ ਸਵਖਤੇ ਗਏ ਸੀਗੇ ਤੇ ਅਸੀਂ ਰੋਟੀ ਨਾ ਘਰੇ ਆਣ ਕੇ ਖਾਧੀ ਤੇ ਉਸ ਤੋਂ ਬਾਅਦ ਫਿਰ ਕੋਈ ਵੀ ਵਲੌਗ ਬਣਿਆ ਨਹੀਂ ਹੈਗਾ, ਕਿਉਂਕਿ ਆਣ ਕੇ ਅਸੀਂ 10:30 ਘਰੇ ਆ ਗਏ ਸੀਗੇ। ਆਣ ਕੇ ਫਿਰ ਰੋਟੀ ਖਾ ਕੇ ਤੇ ਉਸ ਤੋਂ ਬਾਅਦ ਫਿਰ ਆਪਾਂ ਰੈਸਟ ਕੀਤੀ ਹੈ ਨਾ। ਤੇ ਉਸ ਤੋਂ ਬਾਅਦ ਫਿਰ ਆਪਾਂ ਦੁਪਹਿਰ ਦਾ ਹੁਣ ਚਾਹ ਪਾਣੀ ਪੀ ਕੇ ਮੱਝਾਂ ਨੂੰ ਸੰਨੀ ਵਗੈਰਾ ਹੋ ਗਈ ਆ। ਤੇ ਹੁਣ ਨਹਾ ਕੇ ਤੇ ਹੁਣ ਨਾਲੇ ਤਾਂ ਆਪਾਂ ਕਰਦੇ ਹਾਂ 10 ਕੁ ਮਿੰਟ ਹੋਰ ਰੈਸਟ, ਕਿਉਂਕਿ ਗਰਮੀ ਬਹੁਤ ਜ਼ਿਆਦਾ ਬਾਹਰ। ਤੇ ਨਾਲੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕੁਛ ਕੁ ਸਮਾਨ ਜਿਹੜਾ ਆਪਾਂ ਲੈ ਕੇ ਆਂਦਾ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣੀ ਆ, ਇਹ ਦੇਖੋ ਜੀ, ਇਹ ਕੁੱਕਰ। ਕੁੱਕਰ ਵੈਸੇ ਹੈਗਾ ਸੀਗਾ ਜੀ ਸਾਡੇ, ਪਰ ਉਹ ਵੱਡਾ ਸੀਗਾ, ਬਹੁਤ ਜ਼ਿਆਦਾ ਵੱਡਾ ਸੀਗਾ। ਤੇ ਉਹ ਨਾ ਮੈਂ ਪੇਟੀ 'ਚ ਸਾਂਭ ਰੱਖਿਆ ਕਿਉਂਕਿ ਉਹ ਵੱਡਾ ਸੀਗਾ। ਤੇ ਫਿਰ ਕਿਉਂਕਿ ਕਿਹੜਾ ਆਪਾਂ ਬਾਹਲੇ ਜਾਣੇ ਸੀਗੇ ਹੈ ਨਾ, ਤੇ ਤਾਂ ਕਰਕੇ। ਤੇ ਪਰ ਇਹਨਾਂ ਵੀ ਕਈ ਵਾਰੀ ਕਾਹਲ ਕੋਲ 'ਚ ਥੋੜ੍ਹੀ ਬਹੁਤੀ ਚੀਜ਼ ਬਣਾਉਣੀ ਹੁੰਦੀ ਸੀਗੀ, ਫਿਰ ਔਖਾ ਹੋ ਜਾਂਦਾ ਸੀ, ਵੱਡਾ ਕੁੱਕਰ ਕੱਢਣਾ ਪੈਂਦਾ ਸੀਗਾ। ਤੇ ਇਹ ਆਪਾਂ ਕੁੱਕਰ ਲੈ ਕੇ ਆਂਦਾ, ਇਹ ਆਪਾਂ ਲੈ ਕੇ ਆਂਦਾ ਸੀ ਇੱਕ ਕੁੱਕਰ ਛੋਟਾ ਜਿਹਾ, ਕਿਉਂਕਿ ਜਿਹੜਾ ਕੁੱਕਰ ਪਹਿਲਾਂ ਸੀਗਾ ਉਹ ਵੱਡਾ ਸੀਗਾ ਤੇ ਇਹ ਆਪਾਂ ਛੋਟਾ ਲੈ ਕੇ ਆਂਦਾ 3 ਲੀਟਰ ਵਾਲਾ। ਤੇ ਇਹ ਲੈ ਕੇ ਆਂਦੇ ਆ ਜਿਵੇਂ ਢੱਕਣ ਸੀਗੇ ਆਪਣੇ ਹਨਾ, ਜਿਵੇਂ ਚਾਹ ਵਾਲੇ ਦਾ ਤੇ ਹੋਰ ਫਰਾਈ ਪੈਨ ਵਗੈਰਾ ਦਾ ਹਨਾ, ਢੱਕਣ ਵਗੈਰਾ ਸੀਗੇ ਨਾ, ਉਹਨਾਂ ਦੇ ਉੱਪਰੋਂ ਲੱਥ ਗਏ ਸੀਗੇ ਤੇ ਬਸ ਇਹ ਨਾਲ ਲੈ ਕੇ ਆਂਦੇ ਸੀਗੇ ਵੀ ਉਹਨਾਂ ਦੇ ਉੱਪਰ ਲਾ ਲਾਂਗੇ ਆਪਾਂ, ਕਿਉਂਕਿ ਜਦੋਂ ਉਹਨੂੰ ਚੱਕਦੇ ਸੀਗੇ ਨਾ ਢੱਕਣ ਨੂੰ ਜਾਂ ਕੋਈ ਚੀਜ਼ ਢੱਕਦੇ ਸੀ ਉਹਦੇ ਨਾਲ, ਤਾਂ ਫਿਰ ਹੱਥ ਮੱਚਦਾ ਸੀਗਾ। ਤੇ ਇਹ ਹੋ ਗਿਆ ਜੀ ਆਪਣਾ ਕੁੱਕਰ, ਛੋਟਾ ਜਿਹਾ ਢੱਕਣ, ਵਧੀਆ ਥੋੜ੍ਹੀ ਚੀਜ਼ ਬਣਾਉਣੀ ਆ, ਫਿਰ ਵੱਡਾ ਨਹੀਂ ਕੱਢਣਾ ਪੈਂਦਾ। ਤੇ ਇਹ ਆਇਆ ਜੀ ਆਪਣਾ ਕੁੱਕਰ ਆਇਆ ਹੈਗਾ, ਇਹਦਾ ਰੇਟ ਹੈਗਾ ਸੀਗਾ ਜੀ 1699 ਰੁਪਏ, 1699 ਰੁਪਏ ਦਾ ਰੇਟ ਹੈ। ਤੇ ਬਟ ਆਪਾਂ ਉੱਥੇ ਸਮਾਨ ਲੈ ਕੇ ਆਉਂਦੇ ਹੁੰਦੇ ਉਸੇ ਸ਼ੋਪ ਤੋਂ, ਕੋਈ ਵੀ ਹੈ ਨਾ ਆਪਾਂ ਸਮਾਨ ਲੈ ਕੇ ਆਉਣਾ ਜਿਵੇਂ, ਤੇ ਉਹਨਾਂ ਨੇ ਆਪਾਂ ਨੂੰ ਲੈਸ ਕਰਕੇ ਲਾਇਆ ਸੀਗਾ ਕੁਛ ਪੈਸੇ, ਕਿਉਂਕਿ ਇਕੱਠਾ ਸਮਾਨ ਲਿਆ ਸੀਗਾ, ਕੁਛ ਪੈਸੇ ਉਹਨਾਂ ਨੇ ਲੈਸ ਕਰਕੇ ਆਪਾਂ ਨੂੰ ਲਾਇਆ ਸੀਗਾ। ਤੇ ਉਸ ਤੋਂ ਬਾਅਦ ਇਹ ਆ ਗਈ ਜੀ ਇੱਕ ਛੋਟੀ ਜਿਹੀ ਕੜਛੀ, ਕਿਉਂਕਿ ਇਹਦੇ ਨਾਲ ਦੀ ਜਿਹੜੀ ਪਹਿਲਾਂ ਸੀਗੀ ਉਹ ਨਾ ਇੱਥੋਂ ਭੁਰਨ ਜੇ ਲੱਗ ਗਈ ਸੀਗੀ, ਬਹੁਤ ਪੁਰਾਣੀ ਹੋ ਗਈ ਸੀਗੀ। ਤੇ ਇੱਕ ਇਹ ਫਰਾਈ ਪੈਨ, ਇਹ ਵੀ ਕਿਉਂਕਿ ਜਿਵੇਂ ਨਾ ਫਰਾਈ ਪੈਨ ਇਹਦੇ ਨਾਲ ਦੀ ਜਿਹੜੀ ਪਹਿਲਾਂ ਸੀਗੀ ਉਹ ਖਰਾਬ ਹੋ ਗਈ ਸੀ, ਉਹਦੀ ਆਹ ਜਿਹੜੀ ਡੰਡੀ ਸੀ ਉਹ ਵੀ ਟੁੱਟ ਗਈ ਸੀਗੀ ਤੇ ਬਸ ਉਹ ਵੀ ਖਰਾਬ ਹੋ ਗਈ ਸੀਗੀ। ਤੇ ਇਹ ਹੌਲੀ ਵੀ ਲੈ ਕੇ ਆਂਦੀ ਆ, ਕਿਉਂਕਿ ਜਿਹੜੀਆਂ ਭਾਰੀਆਂ ਢੱਕਣ ਵਾਲੀਆਂ ਜਿਹੜੀਆਂ ਸੀਗੀਆਂ ਉਹ ਫਰਾਈ ਪੈਨ ਆਪਣੇ ਕੋਲ ਹੈਗੀਆਂ। ਇਹ ਕਈ ਵਾਰੀ ਇਸ ਤਰ੍ਹਾਂ ਵੀ ਥੋੜ੍ਹੀ ਜਿਹੀ ਸਬਜ਼ੀ ਜਿਵੇਂ ਕਈ ਵਾਰੀ ਬਚ ਜਾਂਦੀ ਹੈ, ਇਹਦੇ ਵਿੱਚ ਆਪਾਂ ਕੱਢ ਲੈਂਦੇ ਹਾਂ, ਕਿਉਂਕਿ ਬਾਅਦ ਵਿੱਚ ਇਹਦੇ 'ਚ ਗਰਮ ਕਰਨੀ ਸੌਖੀ ਹੋ ਜਾਂਦੀ ਹੈ, ਤਾਂ ਕਰਕੇ ਇੱਕ ਇਹ ਲੈ ਕੇ ਆਂਦੀ ਹੈ ਜੀ।
ਤੇ ਉਸ ਤੋਂ ਬਾਅਦ ਬਾਕੀ ਕੁਛ ਕੁ ਬਸ ਕੱਪੜੇ ਆਏ ਸੀਗੇ। ਕਿਉਂਕਿ ਜਿਵੇਂ ਨੂਰ ਦੇ ਡੈਡੀ ਵੈਸੇ ਜ਼ਿਆਦਾਤਰ ਉਹ ਕੁੜਤੇ ਪਜਾਮੇ ਹੀ ਪਾਉਂਦੇ ਹੁੰਦੇ ਨੇ, ਪਰ ਗਰਮੀ ਦੇ ਵਿੱਚ ਉਹ ਜਿਵੇਂ ਹੁਣ ਘਰੇ ਪਾਉਣ ਨੂੰ, ਜਿਵੇਂ ਖੇਤ ਬੰਨੇ ਦਾ ਹੁਣ ਜਿਵੇਂ ਕੰਮ ਸ਼ੁਰੂ ਹੋ ਜਾਊਗਾ, ਝੋਨੇ ਝੋਨੇ ਦਾ ਜਿਵੇਂ ਕੰਮ ਆ, ਤਾਂ ਉਹਦੇ ਵਿੱਚ ਹੈ ਨਾ ਫਿਰ ਉਦੋਂ ਫਿਰ ਉਹਨਾਂ ਨੂੰ ਹੋ ਜਾਂਦਾ ਔਖਾ, ਤੇ ਤਾਂ ਕਰਕੇ ਫਿਰ ਐਂ ਆ ਕੁੜਤੇ ਪਜਾਮੇ ਨਿਖੇੜਨੇ ਵੀ ਬਹੁਤ ਔਖੇ ਹੋ ਜਾਂਦੇ ਨੇ। ਤੇ ਉਹ ਲੈ ਕੇ ਆਏ ਸੀਗੇ ਜੀ ਇਹ ਆਪਣੀਆਂ ਕੈਪਰੀਆਂ, ਟੀ ਸ਼ਰਟਾਂ। ਤੇ ਇਸ ਦੇ ਨਾਲ ਹੀ ਇਹ ਹੈਗੀਆਂ ਜੀ ਨੂਰ ਵਾਸਤੇ ਹਨਾ, ਇਹਦੀਆਂ ਕੈਪਰੀਆਂ ਲੈ ਕੇ ਆਂਦੀਆਂ ਸੀ ਅਰਸ਼ਨੂਰ ਦੀਆਂ, ਇਹਦੇ ਨਾਲ ਦੀਆਂ ਹਨਾ, ਤੇ ਇਹ ਵਾਲੀਆਂ। ਤੇ ਇਹਨੇ ਇੱਕ ਤਾਂ ਜਦੀ ਇਹਨੇ ਪਾ ਲਈ ਸੀਗੀ, ਇੱਕ ਤਾਂ ਇਹਨੇ ਜਦੀ ਪਾ ਲਈ ਸੀਗੀ ਤੇ ਇੱਕ ਆ ਪਈ ਆ, ਦੋ ਹੀ ਲੈ ਕੇ ਆਂਦੀਆਂ ਸੀ, ਕਿਉਂਕਿ ਇਹ ਆਪਦੇ ਜਿਹੜੇ ਕੱਪੜੇ ਆ ਪਹਿਲਾਂ ਡੈਡੀ ਆਪਦੇ ਨਾਲ ਜਾ ਕੇ ਲੈ ਆਇਆ ਸੀਗਾ। ਉਸ ਦਿਨ ਇਹਨੂੰ ਐਵੇਂ ਦੀਆਂ ਕੈਪਰੀਆਂ ਨਹੀਂ ਮਿਲੀਆਂ ਸੀਗੀਆਂ, ਫਿਰ ਅੱਜ ਕਹਿੰਦਾ ਮੰਮਾ ਮੈਨੂੰ ਵੀ ਲਿਆ ਦਿਓ। ਤੇ ਇਹ ਇਹਦੇ ਡੈਡੀ ਦੀ ਕੁੜਤਾ ਪਜਾਮਾ ਸੀਗਾ ਹਨਾ, ਇਹ ਦਿੱਤੇ ਹੋਏ ਸੀਗੇ ਜੀ ਆਹ ਸਿਉਣੇ ਕੁੜਤੇ ਪਜਾਮੇ, ਬਟ ਇੱਕ ਹੀ ਬਣਾਇਆ ਸੀਗਾ ਬਾਈ ਨੇ, ਫਿਰ ਅਸੀਂ ਇੱਕ ਲੈ ਆਂਦਾ, ਕਿਉਂਕਿ ਜਦੋਂ ਗਰਮੀ ਦੇ ਵਿੱਚ ਚਲੋ ਇਹ ਹਲਕਾ ਕੱਪੜਾ। ਤੇ ਬਾਕੀ ਜਿਵੇਂ ਅਸੀਂ ਨਾ ਚੇਤ 14 ਨੂੰ ਅਸੀਂ ਦਿੰਦੇ ਹਾਂ ਜਿਹੜੇ ਕੱਪੜੇ, ਤੇ ਉਦੋਂ ਫਿਰ ਅਸੀਂ ਸਮਾਏ ਨਹੀਂ ਸੀਗੇ, ਸਿਉਂਤੇ ਨਹੀਂ ਗਏ ਸੀਗੇ ਹਨਾ, ਤੇ ਫਿਰ ਅਸੀਂ ਉਦੋਂ ਨਾ ਇਸ ਤਰ੍ਹਾਂ ਹੀ ਜਿਵੇਂ ਵੀ ਰੱਖ ਲਏ ਸੀਗੇ, ਇਸ ਤਰ੍ਹਾਂ ਹੀ ਰੋਟੀ ਖਵਾਤੀ ਸੀ ਚੇਤ 14 ਦੀ। ਤੇ ਉਸ ਤੋਂ ਬਾਅਦ ਫਿਰ ਕੱਪੜੇ ਆਪਾਂ ਜਿਹੜੇ ਸਿਉਣ ਵੀ ਕੁੜਤੇ ਪਜਾਮੇ ਸਮਾਏ ਆ, ਤੇ ਇੱਕ ਹੀ ਸਿਉਂਤਾ ਸੀਗਾ ਹਜੇ ਉਹਨਾਂ ਨੇ, ਫਿਰ ਅਸੀਂ ਇਹ ਲੈ ਆਂਦਾ, ਦੂਜੇ ਨਹੀਂ ਸਿਉਂਤੇ ਸੀਗੇ ਹਲੇ, ਉਹ ਬਾਅਦ 'ਚ ਫੜ ਕੇ ਲਿਆਵਾਂਗੇ। ਤੇ ਕੁਛ ਕੁ ਜਿਹੜਾ ਮੇਰਾ ਸਮਾਨ ਆ ਤੇ ਉਹ ਹਲੇ ਰਹਿ ਗਿਆ ਸੀਗਾ, ਕਿਉਂਕਿ ਅਸੀਂ ਚਲੇ ਗਏ ਸੀਗੇ, ਉਹ ਆਏ ਨਹੀਂ ਸੀ। ਇੱਕ ਤਾਂ ਮੈਂ ਲੈ ਕੇ ਆਉਣਾ ਸੀ ਤੰਦੂਰ, ਤੇ ਇੱਕ ਲੈ ਕੇ ਆਉਣਾ ਸੀਗਾ ਕੁੱਜਾ, ਇੱਕ ਹਾਰਾ, ਤਿੰਨ ਚੀਜ਼ਾਂ ਲੈ ਕੇ ਆਉਣੀਆਂ ਸੀਗੀਆਂ। ਤੇ ਉਹ ਹਜੇ ਜਿਨ੍ਹਾਂ ਤੋਂ ਅਸੀਂ ਲੈ ਕੇ ਆਉਣੀਆਂ ਸੀ ਉਹ ਆਏ ਨਹੀਂ ਸੀ, ਕਿਉਂਕਿ ਅਸੀਂ ਇਸ ਵਕਤ ਹੀ ਚਲੇ ਗਏ ਸੀ ਗਰਮੀ ਕਰਕੇ, ਤੇ ਉਹ ਆਪਾਂ ਫਿਰ ਕਿਸੇ ਦਿਨ ਲੈ ਕੇ ਆਵਾਂਗੇ। ਤੇ ਇੰਨਾ ਕੁ ਬਸ ਆਪਾਂ ਸਮਾਨ ਲੈ ਕੇ ਆਂਦਾ ਸੀਗਾ। ਤੇ ਚਲੋ ਜੀ, ਹੁਣ ਆਪਾਂ ਨਾ ਅਗਲੇ ਕੰਮ ਕਾਰ ਕਰਦੇ ਹਾਂ, ਤੇ ਜਿਹੜੇ ਅਗਲੇ ਕੰਮ ਕਾਰ ਆ ਉਹਨਾਂ ਦੀ ਵੀਡੀਓ ਆਪਾਂ ਤੁਹਾਡੇ ਨਾਲ, ਜਾਣੀ ਕਿ ਉਹ ਜਿਹੜਾ ਵਲੌਗ ਆ ਉਹ ਸ਼ੇਅਰ ਕਰਾਂਗੇ ਕੱਲ੍ਹ ਨੂੰ। ਤੇ ਹੁਣ ਅੱਜ ਦੇ ਵਲੌਗ ਦਾ ਕਰਦੇ ਹਾਂ ਜੀ ਐਂਡ। ਤੇ ਵਲੌਗ ਕਿਵੇਂ ਲੱਗਿਆ ਤੇ ਸਾਰਾ ਜਿਹੜਾ ਸਮਾਨ ਆ ਹਨਾ, ਸਭ ਤੋਂ ਜ਼ਿਆਦਾਤਰ ਤਾਂ ਮੈਨੂੰ ਤੁਸੀਂ ਇਹੀ ਦੱਸਿਓ ਜੀ ਕਿ ਕੁੱਕਰ ਤੁਹਾਨੂੰ ਕਿਵੇਂ ਲੱਗਿਆ, ਠੀਕ ਹੈ ਜੀ। ਤੇ ਚਲੋ ਜੀ, ਹੁਣ ਇਸ ਦੇ ਨਾਲ ਹੀ ਆਪਾਂ ਕਰਦੇ ਹਾਂ ਜੀ ਵਲੌਗ the and. ਤੇ ਅੱਜ ਦਾ ਵਲੌਗ ਉਮੀਦ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਇਆ ਹੋਊਗਾ। ਜੇਕਰ ਤੁਹਾਨੂੰ ਪਸੰਦ ਆਇਆ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਿਓ, ਠੀਕ ਹੈ ਜੀ। ਆਪਾਂ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.